ਸਪੋਰਟ ਕਰੋ, ਲਾਈਕ ਕਰੋ, ਕਮੈਂਟ ਕਰੋ। ਸਮਝते हैं आजकल डॉलर और कुछ नहीं समझते।
ਹਾਂ, ਦੇਖੋ, ਸਾਰੇ ਆਪਣੇ ਘਰ 'ਚ ਵਧੀਆ ਹੀ ਹੁੰਦੇ ਨੇ।
हमारे वर्गे बंदे ने तुच्छ समझते हैं हमारे वर्गे बंदे।
ਦੇਖੋ,
अरे बाप रे, ये तो धोती खोल रहा है।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਦੀ ਸ਼ੁਰੂਆਤ ਕਰਦੇ ਹਾਂ ਨਵੀਂ ਵਲੌਗਰ ਤੇ ਨਵੀਂ ਕੰਟਰੋਵਰਸੀ ਦੇ ਨਾਲ। ਤਾਂ ਬਹੁਤੀ ਦੇਰ ਨਾ ਕਰਦੇ ਹੋਏ ਕਰਦੇ ਹਾਂ ਅੱਜ ਦੀ ਵੀਡੀਓ ਨੂੰ ਸਟਾਰਟ।
जय श्री श्याम जी। जिस तरह आप सब कह रहे थे पिंकी अपनी चैनल खोलो, चैनल खोलो, आज ले चुके हैं फोन। सारा सपोर्ट करो, लाइक करो, कमेंट करो।
ਓ ਸੱਚੀ, ਤੂੰ ਆਪਣਾ ਚੈਨਲ ਖੋਲ੍ਹ ਲਿਆ? ਲੱਗਦਾ ਐਵੇਂ ਵੇਖ-ਵੇਖ ਕੇ ਹੋਰਾਂ ਦੇ ਵਿਊਜ਼ ਤੇ ਲਾਰਾਂ ਤੇਰੀਆਂ ਟਪਕਦੀਆਂ ਸੀ ਤੇ ਅੱਜ ਫਾਈਨਲੀ ਕਹਿ ਹੀ ਦਿੱਤਾ, ਹੁਣ ਮੇਰੀ ਵਾਰੀ। ਇੱਕ ਹੋਰ ਨਵੀਂ ਬੇਤੁਕੀ ਵਲੌਗਰ ਆ ਗਈ ਮਾਰਕੀਟ 'ਚ, ਕਹਿੰਦੀ ਮੈਂ ਆਪਣੇ ਡੇਲੀ ਵਲੌਗ ਪਾਇਆ ਕਰੂੰਗੀ। ਪਾ ਲਾ, ਪਰ ਤੇਰੇ ਵਲੌਗ ਦੇਖ ਕੇ ਐਂ ਨਹੀਂ ਲੱਗਣਾ ਚਾਹੀਦਾ ਜਿਵੇਂ ਚੂਨੇ ਵਾਲੀ ਥਾਲੀ 'ਚ ਪਾਣੀ ਰੱਖਤਾ ਹੋਵੇ, ਨਾ ਕੋਈ ਸਵਾਦ ਤੇ ਨਾ ਕੋਈ ਲੋੜ। ਬੇਸ਼ੱਕ ਤੂੰ ਸਾਡੇ ਨਾਲ ਆਪਣੀ ਰੂਟੀਨ ਸ਼ੇਅਰ ਕਰ, ਪਰ ਸੁੱਤੀ ਉੱਠ ਕੇ ਕੈਮਰਾ ਚਲਾ ਕੇ, ਫਿਲਟਰ ਲਾ ਕੇ ਤੇ ਲੋਕਾਂ ਨੂੰ ਹੰਝੂ ਵਿਖਾ ਕੇ ਨਹੀਂ। ਵੈਸੇ ਤੂੰ ਆਪਦੀ ਵਲੌਗਿੰਗ ਦੀ ਸਟਾਰਟਿੰਗ ਤਾਂ ਕਲੇਸ਼ ਨਾਲ ਹੀ ਕੀਤੀ ਆ, ਉਹ ਕਿਵੇਂ, ਉਹ ਤੁਹਾਨੂੰ ਆਪਾਂ ਅੱਗੇ ਦੱਸਦੇ ਆਂ।
ਤੇ ਮੁਬਾਰਕਾਂ ਵੀ ਦੋ, ਪਿੰਕੀ ਨੇ ਨਵਾਂ ਫੋਨ ਲੈ ਲਿਆ। ਹੁਣ ਪਿੰਕੀ ਆਪਣੇ ਡੇਲੀ ਇੱਥੇ ਬਲੌਗ ਪਾਇਆ ਕਰੇਗੀ ਤੇ ਆਪਾਂ ਪਿੰਕੀ ਦਾ ਚੈਨਲ ਕ੍ਰੀਏਟ ਕਰਤਾ ਹੈ ਤੇ ਪਿੰਕੀ ਨੂੰ ਸਾਰੇ ਜਣੇ ਸਪੋਰਟ ਕਰੋ ਤੇ ਉਮੀਦ ਹੈ ਕਿ ਤੁਸੀਂ ਸਾਰੇ ਪਿੰਕੀ ਦਾ ਡੇਲੀ ਲਾਈਫ ਸਟਾਈਲ ਆ ਜਿਹੜਾ ਪਸੰਦ ਕਰੋਗੇ।
Thank you दी किरण दी ने आपने मुझे आईडी बनाया, सब कुछ करके दिया बस।
ਕੋਈ ਗੱਲ ਨਹੀਂ।
ਇਹ ਨਾ ਲਾਈਕ ਤੇ ਸਪੋਰਟ ਮੰਗਣ ਆ ਗਈ ਜਿਵੇਂ ਪਿੰਡ ਦੀ ਰਿਸ਼ਤੇਦਾਰੀ ਚ ਆਈ ਹੋਵੇ। ਕਹਿੰਦੀ ਸਾਡਾ ਨਿਮਾਣਾ YouTube channel ਜ਼ਰੂਰ ਸਬਸਕ੍ਰਾਈਬ ਕਰੋ। ਲਓ ਜੀ, ਕਿਰਨ ਜਿਹਦੀ ਆਪਦੀ ਕ੍ਰੀਏਟੀਵਿਟੀ ਕਬਰ 'ਚ ਲੰਮੀ ਤਾਣ ਕੇ ਸੌਂ ਰਹੀ ਆ, ਉਹਨੇ ਨਵੀਂ ਵਲੌਗਰ ਦਾ ਚੈਨਲ ਬਣਾਤਾ। ਬਾਕੀ ਕਿਰਨਾਂ ਦੀ ਵਲੌਗਿੰਗ ਦਾ ਤੇ ਕਿਰਨਾਂ ਦੇ ਕੰਟੈਂਟ ਦਾ ਨਮੂਨਾ ਤਾਂ ਤੁਸੀਂ ਵੇਖਿਆ ਹੀ ਹੋਣਾ, ਜੇ ਨਹੀਂ ਵੇਖਿਆ ਤਾਂ ਮੈਂ ਅੱਗੇ ਪਲੇ ਕਰ ਦਿੰਨੀ ਆ। ਅਖੇ ਨਵਾਂ ਫੋਨ ਲੈ ਲਿਆ, ਹੁਣ ਡੇਲੀ ਵਲੌਗ ਆਉਣਗੇ। ਉਹ ਤੁਸੀਂ ਫੋਨ ਭਾਵੇਂ ਪੁਰਾਣੇ 'ਚ ਹੀ ਬਣਾ ਲੈਂਦੇ, ਕੰਟੈਂਟ ਦੀ ਕੁਆਲਿਟੀ ਚੰਗੀ ਹੋਣੀ ਚਾਹੀਦੀ ਆ। ਪਰ ਨਹੀਂ, ਤੁਹਾਡੇ ਵਲੌਗਸ ਦੇ ਵਿੱਚ ਕੰਟੈਂਟ ਤਾਂ ਹੁੰਦਾ ਹੀ ਕਿੱਥੇ ਆ। ਆਬਵੀਅਸਲੀ ਤੁਹਾਨੂੰ ਕੈਮਰੇ ਦੀ ਕੁਆਲਿਟੀ ਜ਼ਿਆਦਾ ਜ਼ਰੂਰੀ ਹੋਊ। ਚੱਲ ਫੋਨ ਲੈ ਆਈ, ਚੰਗੀ ਗੱਲ ਆ, ਪਰ ਫੋਨ ਨਾਲੋਂ ਪਹਿਲਾਂ ਕੰਟੈਂਟ ਚੰਗਾ ਲਿਆਉਂਦੀ ਤਾਂ ਚੰਗਾ ਸੀ, ਕਿਉਂਕਿ ਕੈਮਰਾ ਇੱਕ ਸੌ ਅੱਠ ਐਮ ਪੀ ਦਾ ਹੋਵੇ ਪਰ ਦਿਮਾਗ 'ਚ ਕੇ ਬੀ ਵੀ ਨਾ ਹੋਵੇ ਤਾਂ ਵੀਡੀਓ ਕੁਆਲਿਟੀ ਸਿਰਫ ਪਿਕਸਲ 'ਚ ਹੀ ਰਹਿ ਜਾਂਦੀ ਆ, ਕੰਟੈਂਟ 'ਚ ਨਹੀਂ।
बात तो सही है। <laughs>
ਬਾਕੀ ਤੁਸੀਂ ਦੇਖੋ, ਪਹਿਲਾਂ ਇੱਕ ਵਲੌਗਰ ਬਣੀ, ਕੈਮਰਾ ਲਾਇਆ, ਦੰਦ ਕੱਢੇ ਤੇ ਕਹਿੰਦੀ ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਮੈਗੀ ਬਣਾਊ, ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਸਫਾਈ ਕਰੂੰ, ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਰੋ ਕੇ ਦਿਖਾਊਂ, ਸਤਿ ਸ਼੍ਰੀ ਅਕਾਲ ਜੀ, ਅੱਜ ਮੈਂ ਕੰਟਰੋਵਰਸੀ ਕ੍ਰੀਏਟ ਕਰੂੰ।
ਬੱਸ ਕਰ ਭਾਈ।
ਤੇ ਹੁਣ ਉਸ ਦੇ ਵਲੌਗਾਂ 'ਚੋਂ ਚਾਰ ਪੰਜ ਹੋਰ ਨਿਕਲ ਆਈਆਂ, ਜਿਵੇਂ ਗੋਭੀ ਦੇ ਪੱਤੇ ਚੱਕੀਏ ਤਾਂ ਵਿੱਚੋਂ ਕੀੜੇ ਨਿਕਲਦੇ ਹੋਣ। ਬਿਨਾਂ ਕਿਸੇ ਟੈਲੈਂਟ ਦੇ, ਬਿਨਾਂ ਕਿਸੇ ਕੰਟੈਂਟ ਦੇ ਹਰ ਦੂਜੀ ਆਂਟੀ ਕਹਿੰਦੀ ਆ ਮੈਂ ਵੀ ਇਨਫਲੂਐਂਸਰ ਆ। ਇਹਨਾਂ ਦੀ ਚੇਨ ਅੱਗੇ ਦੀ ਅੱਗੇ ਵੱਧਦੀ ਜਾਂਦੀ ਆ। ਵਲੌਗਰ ਇੰਨੇ ਕੁ ਵਧੀ ਜਾਂਦੇ ਆ ਨਾ ਵੀ ਲੱਗਦਾ ਪੰਜਾਬ ਦੀ ਨਵੀਂ ਰਾਸ਼ਟਰੀ ਯੋਜਨਾ ਬਣੀ ਹੋਵੇ, ਘਰ ਘਰ ਯੂਟਿਊਬਰ, ਕੈਮਰਿਆਂ 'ਚ ਇਨਫਲੂਐਂਸਰ। ਇਹ ਲੋਕ ਇਹ ਨਹੀਂ ਸੋਚਦੇ ਵੀ YouTube ਤੇ ਹੋਰ ਵੀ ਬਹੁਤ ਸਾਰੀਆਂ ਕੈਟਾਗਰੀਜ਼ ਆ, ਕੋਈ ਨੌਲੇਜ ਦੇ ਸਕਦਾ, ਕੋਈ ਸਕਿੱਲ ਲਿਖ ਸਕਦਾ, ਕੋਈ ਹਿਸਟਰੀ, ਆਰਟ, ਟੈਕ, ਫਿਟਨੈਸ, ਪਰ ਨਹੀਂ, ਸਾਡੇ ਪੰਜਾਬ 'ਚ ਕਮਾਊ ਕੈਟਾਗਰੀ ਬਣੀ, ਚਾਹ ਪੀਤੀ, ਆਲੂ ਵਾਲੇ ਪਰੌਂਠੇ ਖਾਧੇ, ਥੰਬਨੇਲ 'ਚ ਰੋ ਕੇ ਦਿਖਾਇਆ, that's it. ਏਦੂੰ ਉੱਤੇ ਦੀ ਸੋਚ ਹੀ ਹੈ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, thank you ਦੀ ਕੋਈ ਗੱਲ ਨਹੀਂ। ਜੋ ਚੀਜ਼ ਅਗਰ ਮੈਨੂੰ ਆਂਦੀ ਆ, ਅਗਰ ਮੈਂ ਕਿਸੇ ਦੀ ਹੈਲਪ ਕਰ ਸਕਦੀ ਹਾਂ ਹਨਾ, ਤਾਂ ਕੋਈ ਦਿੱਕਤ ਨਹੀਂ ਹੈਗੀ। ਕੁਛ ਮੈਨੂੰ ਆਂਦਾ, ਅਗਰ ਮੈਂ ਕਿਸੇ ਦੀ ਹੈਲਪ ਕਰਦੀ ਹਾਂ ਤਾਂ ਬਹੁਤ ਅੱਛੀ ਚੀਜ਼ ਆ ਹਨਾ। ਬਾਕੀ ਤੁਸੀਂ ਆਪਣਾ ਕਰੋ ਕੰਮ ਡੇਲੀ, ਰੋਣਾ ਨਹੀਂ ਹੈਗਾ, ਹਿੰਮਤ ਨਹੀਂ ਹਾਰਨੀ ਹਨਾ। ਸਾਰੇ ਤੁਹਾਨੂੰ ਪਿਆਰ ਕਰਦੇ ਨੇ, ਸਪੋਰਟ ਕਰਨਗੇ, ਟੈਨਸ਼ਨ ਨਹੀਂ ਲੈਣੀ ਹੈਗੀ ਕਿਸੇ ਵੀ ਚੀਜ਼ ਦੀ, ਰੋਣਾ ਨਹੀਂ। ਪਾਗਲ ਹੋ, ਰੋ ਕਿਉਂ ਰਹੇ ਹੋ?
ਪਿੰਕੀ ਹੋਈ ਇਮੋਸ਼ਨਲ। ਠੀਕ ਆ, ਹੋ ਸਕਦਾ ਖੁਸ਼ੀ 'ਚ ਇਮੋਸ਼ਨਲ ਹੋ ਗਈ ਹੋਵੇ, ਪਰ ਦੇਖੀ ਅੱਜ ਤਾਂ ਹੱਥ ਜੋੜ ਕੇ ਬੈਠੀ ਆ, ਰੋ ਕੇ ਵਿਖਾਉਣੀ ਆ ਵੀ ਮੈਨੂੰ ਸਪੋਰਟ ਕਰੋ। ਕੱਲ੍ਹ ਨੂੰ ਆ ਕੇ ਇਹਨਾਂ ਹੀ ਲੋਕਾਂ ਨੂੰ ਗਲਤ ਨਾ ਬੋਲੀਂ ਜਿਹੜੇ ਤੈਨੂੰ ਅੱਜ ਵਿਊ ਦੇ ਕੇ ਜਾਣਗੇ, ਕਿਉਂਕਿ ਨਾ ਇਹ ਤੁਹਾਡੀ ਫਿਤਰਤ ਆ। ਮੋਸਟਲੀ ਵਲੌਗਰਸ ਐਵੇਂ ਕਰਦੇ ਆ, ਪਹਿਲਾਂ ਹੱਥ ਜੋੜਨਗੇ ਤੇ ਫਿਰ ਉਹਨਾਂ ਲੋਕਾਂ ਨੂੰ ਹੀ ਗਲਤ ਬੋਲਣਗੇ। ਤੇ ਰਹੀ ਗੱਲ ਮਿਹਨਤ ਦੀ, ਟਰਾਈਪੋਡ ਤੇ ਕੈਮਰਾ ਲਾ ਕੇ ਘਰ ਦਾ ਕੋਨਾ-ਕੋਨਾ ਤੇ ਲਾਈਵ ਟੈਲੀਕਾਸਟ ਕਰਨ ਨੂੰ ਮਿਹਨਤ ਨਹੀਂ ਕਹਿੰਦੇ। ਸੋ ਜੇ ਮਿਹਨਤ ਕਿਹਾ ਤਾਂ ਮਿਹਨਤ ਵਾਲੇ ਵਲੌਗ ਲਿਆਈ ਜਿੱਥੇ ਪੂਰਾ ਦਿਮਾਗ ਵੀ ਲੱਗੇ। ਹੁਣ ਤੁਹਾਨੂੰ ਇਹ ਵੀ ਦੱਸਣਾ ਪੈਣਾ ਵੀ ਦਿਮਾਗ ਕਿੱਥੇ ਲਾਉਣਾ। ਜਦੋਂ ਕਿਸੇ ਨੇ ਕੁਝ ਸੋਚਿਆ ਹੋਵੇ, ਸੋਚ ਕੇ ਕੁਝ ਬਣਾਇਆ ਹੋਵੇ, ਫਿਰ ਉਹਨੂੰ ਐਡਿਟ ਕੀਤਾ ਹੋਵੇ, ਇਨਫੋਰਮੇਸ਼ਨ ਦਿੱਤੀ ਹੋਵੇ, ਕੋਈ ਵੈਲਿਊ ਐਡ ਕੀਤੀ ਹੋਵੇ, ਉੱਥੇ ਦਿਮਾਗ ਲੱਗਦਾ।
ਰੋਣਾ ਨਹੀਂ ਹੈਗਾ, ਝੱਲੀ ਕੁੜੀ ਆ ਸਾਡੀ ਝੱਲੀ, ਰੋਣਾ ਨਹੀਂ ਹੈਗਾ। ਤੇ ਗਾਇਸ ਤੁਸੀਂ ਸਾਰਿਆਂ ਨੇ ਦੱਬ ਕੇ ਪਿੰਕੀ ਨੂੰ ਸਪੋਰਟ ਕਰਨਾ, ਤੇ ਕੋਈ ਗਲਤੀ ਹੋ ਜਾਂਦੀ ਹੈ ਤਾਂ ਹਨਾ ਤੁਸੀਂ ਦੱਸ ਸਕਦੇ ਹੋ ਪਿੰਕੀ ਤੋਂ, ਪਿੰਕੀ ਉਹ ਚੀਜ਼ ਠੀਕ ਕਰੂਗੀ। ਕਿਉਂਕਿ ਦੇਖੋ ਕੋਈ ਵੀ ਇਨਸਾਨ ਆ ਹਨਾ, ਉਹ ਆਪਣੀਆਂ ਚੀਜ਼ਾਂ ਜਿਹੜੀਆਂ ਹਨਾ ਉਹ ਹੌਲੀ ਹੌਲੀ ਸਿੱਖਦਾ, ਤੇ ਪਿੰਕੀ ਹੁਣ ਇਸ ਚੀਜ਼ ਤੇ ਕੰਮ ਕਰੂਗੀ, ਹੌਲੀ ਹੌਲੀ ਸਿੱਖੇਗੀ। ਤੇ ਤੁਸੀਂ ਸਾਰਿਆਂ ਨੇ ਪਿੰਕੀ ਨੂੰ ਸਪੋਰਟ ਕਰਨਾ ਹਨਾ। ਪਿੰਕੀ ਨੇ ਨਵਾਂ ਚੈਨਲ ਬਣਾਇਆ, ਆਪਾਂ ਪਿੰਕੀ ਦਾ ਚੈਨਲ ਬਣਾਤਾ। ਪਿੰਕੀ ਨੂੰ ਨਹੀਂ ਨੌਲੇਜ ਸੀਗੀ, ਚਲੋ ਹਨਾ ਮੈਂ ਪਿੰਕੀ ਦਾ ਚੈਨਲ ਆ ਜਿਹੜਾ ਕ੍ਰੀਏਟ ਕਰਤਾ। ਤੇ ਕਈਆਂ ਨੇ ਸਾਰਿਆਂ ਨੇ ਇਹ ਵੀ ਕਹਿਣਾ ਕਿ ਹਾਂ ਮੈਨੂੰ ਪਤਾ ਨੈਗੇਟਿਵ ਕਮੈਂਟ ਵੀ ਆਉਣਗੇ, ਬਟ ਕੋਈ ਗੱਲ ਨਹੀਂ, ਕਾਫੀ ਸਾਰੇ ਲੋਕ ਨੇ ਹਨਾ ਜਿਹੜੇ ਨੈਗੇਟਿਵ ਕਮੈਂਟ ਕਰਦੇ ਨੇ, ਕੋਈ ਗੱਲ ਨਹੀਂ ਜੀ, ਸਦਕੇ ਨੈਗੇਟਿਵ ਕਮੈਂਟ ਕਰੋ ਤੁਸੀਂ, ਕੋਈ ਚੱਕਰ ਨਹੀਂ ਹੈਗਾ।
अच्छा।
ਕਹਿੰਦੀ ਮੈਨੂੰ ਪਤਾ ਨੈਗੇਟਿਵ ਕਮੈਂਟ ਆਉਣਗੇ। ਤੁਹਾਨੂੰ ਪਹਿਲਾਂ ਹੀ ਕਿਵੇਂ ਪਤਾ ਹੁੰਦਾ ਵੀ ਨੈਗੇਟਿਵ ਕਮੈਂਟਸ ਆਉਣਗੇ ਹੀ ਆਉਣਗੇ? ਕੀ ਗੱਲ, ਆਪਦੇ ਆਪ ਤੇ ਯਕੀਨ ਹੈ ਨਹੀਂ?
नहीं।
ਬਾਕੀ ਉਹ ਕਮੈਂਟਸ ਜਿਹੜੇ ਤੁਹਾਨੂੰ ਆਉਂਦੇ ਆ, ਉਹ ਰੱਬ ਦੀ ਕਿਰਪਾ ਨਾਲ ਨਹੀਂ, ਤੁਹਾਡੇ ਖੁਦ ਦੇ ਕੰਟੈਂਟ ਦੀ ਸਜ਼ਾ ਹੁੰਦੇ ਆ। ਜੇ ਤੁਹਾਡਾ ਕੰਟੈਂਟ ਵੈਲਿਊਏਬਲ ਹੋਊ, ਕੋਈ ਕਿਉਂ ਹੀ ਨੈਗੇਟਿਵ ਕਮੈਂਟ ਕਰੂ? ਰਿਐਲਿਟੀ ਚੈੱਕ ਤੁਹਾਨੂੰ ਪਹਿਲਾਂ ਹੀ ਪਤਾ ਹੁੰਦੀ ਆ ਕਿ ਸਾਡੇ ਵਲੌਗ ਦੀ ਕੋਈ ਵਾਈਬ ਨਹੀਂ ਹੁੰਦੀ। ਡਰਾਮਾ, ਐਗਰੈਸ਼ਨ, ਕਲਿੱਕ ਬੇਟ ਤੇ ਸਿੰਪਥੀ ਤੇ ਡਿਪੈਂਡ ਕਰਦੇ ਆ ਅਸੀਂ। ਇਸੇ ਲਈ ਲੋਕ ਕਲਿੱਕ ਬੇਟ 'ਚ ਫਸ ਕੇ ਤੁਹਾਡੇ ਵਲੌਗ ਦੇਖਣ ਤਾਂ ਆ ਜਾਂਦੇ ਆ, ਪਰ ਫਿਰ ਕੰਟੈਂਟ ਵੇਖ ਕੇ ਨੈਗੇਟਿਵ ਕਮੈਂਟ ਕਰਕੇ ਜਾਂਦੇ ਆ।
अरे बाप रे, ये तो धोती खोल रहा है।
ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਵੱਧ ਤੋਂ ਵੱਧ।
ਤਾਂ ਕਿ ਪਿੰਕੀ ਵੀ ਆਪਣੇ ਡ੍ਰੀਮ ਆ ਹਨਾ ਜਿਹੜੇ ਪੂਰੇ ਕਰ ਸਕੇ, ਜੋ ਵੀ ਬੁਰਾ ਸਮਾਂ ਚੱਲ ਰਿਹਾ ਹਨਾ ਉਹ ਪਿੰਕੀ ਦਾ ਸਹੀ ਹੋ ਹੋ ਸਕੇ। ਤੇ ਆਪਾਂ ਸਾਰਿਆਂ ਨੇ ਪਿੰਕੀ ਨੂੰ ਵੱਧ ਤੋਂ ਵੱਧ ਸਪੋਰਟ ਕਰਨੀ ਆ, ਠੀਕ ਆ? ਆਪਾਂ ਕਹਿੰਦੇ ਆ ਪੈਸਿਆਂ ਨਾਲ ਨਹੀਂ, ਕਿਸੇ ਚੀਜ਼ਾਂ ਨਾਲ ਨਹੀਂ, ਕੋਈ ਦਿਖਾਵਾ ਨਹੀਂ, ਕੋਈ ਵਿਊ ਲੈਣ ਲਈ ਆਪਾਂ ਮਦਦ ਨਹੀਂ ਕਰਨੀ। ਉਹ ਕੁੜੀ ਖੁਦ ਆਪਣੀ ਮਿਹਨਤ ਕਰੇਗੀ ਹਨਾ। ਆਪਾਂ ਉਹਦਾ ਚੈਨਲ ਕ੍ਰੀਏਟ ਕੀਤਾ ਤਾਂ ਆਪਣੀ ਖੁਦ ਮਿਹਨਤ ਕਰੇਗੀ। ਤੁਸੀਂ ਸਪੋਰਟ ਕਰਨੀ ਹੈ ਜਿੱਦਾਂ ਹੋਰਾਂ ਨੂੰ ਕਰਦੇ ਹੋ, ਸਾਰਿਆਂ ਨੂੰ ਕਰਦੇ ਹੋ, ਉਦਾਂ ਹੀ ਪਿੰਕੀ ਨੂੰ ਵੀ ਸ਼ੇਅਰ ਕਰਿਓ, ਸਪੋਰਟ ਕਰਿਓ। ਬਸ ਆਹੀ ਆਪਾਂ ਤੁਹਾਨੂੰ ਸਾਰੇ ਕਹਿੰਦੇ ਆ।
ਪੂਰਾ ਪੂਰਾ ਹੱਥ ਵਟਾਓ ਜੀ, ਤਾਂ ਕਿ ਪਿੰਕੀ ਆਪਦੇ ਸੁਪਨੇ ਪੂਰੇ ਕਰ ਸਕੇ। ਦੇਖ ਲਓ, ਹੁਣ ਸਪੋਰਟ ਕਰਨਾ ਡੋਨੇਸ਼ਨ ਵਰਗਾ ਕੰਮ ਬਣ ਗਿਆ। ਅਖੇ ਪਿੰਕੀ ਦਾ ਜੋ ਵੀ ਬੁਰਾ ਸਮਾਂ ਚੱਲ ਰਿਹਾ ਉਹ ਸਹੀ ਹੋ ਸਕੇ, ਇਸੇ ਲਈ ਸਪੋਰਟ ਕਰੋ। ਪਹਿਲਾਂ ਤਾਂ ਤੁਸੀਂ ਧਿਆਨ ਨਾਲ ਪਿੰਕੀ ਵੱਲ ਵੇਖੋ। ਬੁਰੇ ਸਮੇਂ ਵਾਲਾ ਬੰਦਾ ਇਹੋ ਜਿਹਾ ਹੁੰਦਾ? ਜੇ ਹੁੰਦਾ ਤਾਂ ਫਿਰ ਚੰਗੇ ਸਮੇਂ ਵਾਲਾ ਬੰਦਾ ਕਿਹੋ ਜਿਹਾ ਹੁੰਦਾ ਹੋਊ? ਬਾਕੀ ਜੇ ਵਲੌਗ 'ਚ ਦਮ ਹੋਵੇ ਤਾਂ ਸਪੋਰਟ ਮੰਗਣ 'ਚ ਨਹੀਂ, ਕਮੈਂਟ 'ਚ ਆਉਂਦਾ। ਫਿਰ ਸਪੋਰਟ ਮੰਗਣ ਦੀ ਲੋੜ ਨਹੀਂ ਪੈਂਦੀ, ਲੋਕ ਆਪੇ ਹੀ ਕਰ ਦਿੰਦੇ ਆ। ਬਾਕੀ ਪਿੰਕੀ ਨੇ ਤਾਂ ਸਟਾਰਟਿੰਗ ਹੀ ਵਲੌਗਸ ਦੀ ਕਮਲ ਨਾਲ ਕੰਟਰੋਵਰਸੀ ਤੋਂ ਕੀਤੀ, ਫਿਰ ਤਾਂ ਕੀ ਉਮੀਦ ਰੱਖੀ ਜਾ ਸਕਦੀ ਆ। ਬਾਕੀ ਗਾਈਜ਼ ਸਬਸਕ੍ਰਾਈਬ ਕਰ ਲਓ, ਨੈਕਸਟ ਵਲੌਗ 'ਚ ਭੁਚਾਲ ਆਉਣਾ। ਚਲੋ ਛੱਡੋ, ਰਹਿਣ ਦਿਓ, ਤੁਸੀਂ ਵੀ ਸਾਵਧਾਨ ਰਹੋ ਤੇ ਇਹੋ ਜਿਹੀਆਂ ਬੇਤੁਕੀਆਂ ਵਾਈਬਸ ਤੋਂ ਆਪਣੇ ਡੇਟੇ ਦੀ ਰਾਖੀ ਕਰੋ।
ਜਾਣ ਕੇ ਐਵੇਂ ਝੂਠ ਮਾਰੀ ਜਾਂਦੇ ਨੇ। ਮੈਂ ਕਿਤੇ ਠਾਲਣ ਦੇ ਬਾਰੇ ਕਹਿ ਰਹੇ ਨੇ।
ਇਹਨਾਂ ਦੀ ਫੇਵਰੇਟ ਪਿੰਕੀ ਹੈ।
ਹਾਂ, ਇਹ ਗੱਲ ਸੱਚ ਹੈ।
ਇਹ ਬੈਸਟੀ ਹੈ।
ਆ ਜਿੰਨੀਆਂ ਵੀ ਆਂਟੀਆਂ ਤੁਹਾਨੂੰ ਦਿਸਦੀਆਂ ਨਾ, ਬਸ ਥੋੜੇ ਟਾਈਮ ਤੱਕ ਸਾਰੀਆਂ ਦੇ ਅੱਡੋ ਅੱਡ ਚੈਨਲ ਬਣ ਜਾਣੇ ਆ। ਇਹ ਇੱਕ ਦੂਜੇ ਦੇ ਵਲੌਗ ਚ ਆਉਂਦੀਆਂ ਆਪਦੀ ਪ੍ਰਮੋਸ਼ਨ ਕਰਨ ਤੇ ਕੱਲੀ ਕੱਲੀ ਤੁਹਾਨੂੰ ਆਪੋ ਆਪਣੇ ਚੈਨਲ ਤੇ ਦਿਸ ਜੂਗੀ।
ਇੱਕ ਜੀ ਗੱਲ ਹੈ।
ਤੇਰੇ ਇਕੱਲੇ ਰਹੋ, ਸੁਖੀ ਰਹੋ, ਪਿੱਠ ਪਿੱਛੇ ਕੁਝ।
ਸੁਖੀ ਰਹੋ, ਪਿੱਠ
ਇਹ ਅੱਜ ਕੱਲ ਹੋ ਗਿਆ ਬਹੁਤ, ਜਿੰਨਾ ਮਰਜ਼ੀ ਕਰ ਲਓ।
ਹਾਥੀ ਦਾ ਤਾਂ ਖਾਣੇ ਕੋ ਹੋਰ ਹੋਤਾ, ਦਿਖਾਣੇ ਕੋ ਹੋਰ ਹੋਤਾ, ਇਹ ਚੱਕਰ ਹੈ ਜੀ।
ਸੱਚੀ ਗੱਲ ਹੈ, ਇਹ ਗੱਲ ਤਾਂ ਸਹੀ ਆ। ਪਰ ਖਾਸ ਕਰਕੇ ਕਿਰਨ ਤਾਂ ਜਦੋਂ ਵੀ ਜਿਹਦਾ ਵੀ ਕਰਦੀ ਆ ਦਿਲ ਤੋਂ ਕਰਦੀ ਆ। ਸਹੀ ਗੱਲ ਆ ਇਹ। ਇਹ ਜਿੰਨਾ ਮਰਜ਼ੀ ਕਰ ਲੈ ਕਿਸੇ ਦਾ, ਪਰ ਇਹਦਾ ਕੋਈ ਨਹੀਂ ਬਣਦਾ। ਸਹੀ ਗੱਲ ਆ ਇਹ।
ਬੁੱਝੋ ਬੁੱਝੋ ਕਿਹਦੀ ਗੱਲ ਹੋ ਰਹੀ ਆ? ਇੱਥੇ ਗੱਲ ਹੁੰਦੀ ਆ ਕਮਲ ਪਟਿਆਲਾ ਦੀ। ਇਹ ਸਾਰੀ ਮੰਡਲੀ ਹੁਣ ਉਹਨੂੰ ਭੰਡਣ ਲੱਗੀ ਹੋਈ ਆ। ਪਿੰਕੀ ਦਾ ਤਾਂ ਹਾਲ ਹੀ ਕੋਈ ਨਹੀਂ, ਸਾਰਾ ਗੁਬਾਰ ਕੱਢ ਕੇ ਜਾਊਗੀ ਦੇਖਿਓ। ਕਹਿੰਦੇ ਖਾਣ ਦੇ ਦੰਦ ਹੋਰ ਤੇ ਦਿਖਾਉਣ ਦੇ ਹੋਰ। ਤੇ ਨਾਲ ਦੀ ਨਾਲ ਲੱਗਦਾ ਕਿਰਨ ਨਾਲ ਵੀ ਕੁਝ ਹੋ ਗਿਆ। ਦੇਖਦੇ ਆ ਕੀ ਬਣਦਾ, ਕੀ ਆਈਡੀਆ ਮਿਲਦਾ ਇਹਨਾਂ ਦੀਆਂ ਗੱਲਾਂ ਚੋਂ।
अभी मजा आएगा ना भिड़ो।
ਦਿਲ ਤੋਂ ਚੱਲਦੇ ਆ ਲੋਕੀ, ਦਿਮਾਗ ਨਾਲ ਚੱਲਦੇ ਨੇ।
ਦਿਮਾਗ ਲਗਾ ਜਾਂਦੇ ਨੇ ਸਾਡੇ ਨਾਲ।
ਉਹ ਦਿਮਾਗ ਲਾ ਕੇ ਚੱਲ ਜਾਂਦੇ ਨੇ।
ਯਾ ਰਾਈਟ।
ਆਪਾਂ ਐ ਸਮਝਦੇ ਆ ਵੀ ਨਹੀਂ ਸਾਡੇ ਆਪਣੇ ਨੇ, ਪਰ ਸਾਡਾ ਕੋਈ ਨਹੀਂ, ਉਹੀ ਆਪਣੇ ਨੇ ਜਿਹੜੇ ਆਪਣੇ ਨੇ।
ਸਾਰੇ ਕੋਈ ਆਪਣੀ ਜੈਸੇ ਹੋਗਾ, ਪਰ ਨਹੀਂ ਹੈ।
ਕੋਈ ਨਹੀਂ, ਰੱਬ ਹੈਗਾ ਆਪਣਾ।
ਸਹੀ ਗੱਲ ਹੈ, ਆਪਾਂ ਰੱਬ ਨੂੰ ਮੰਨਦੇ ਆ ਨਾ।
ਰੱਬ ਤੋਂ ਉੱਪਰ ਤਾਂ ਕੋਈ ਨਹੀਂ।
ਕੋਈ ਵੀ ਨਹੀਂ ਹੈ।
ਆ ਜਿਹੜੀ ਕਾਲੀ ਚੁੰਨੀ ਵਾਲੀ ਆ ਨਾ, ਲੋਕ ਕਮੈਂਟ ਕਰੀ ਜਾਂਦੇ ਆ ਕਿ ਇਹਦੇ ਕਰਕੇ ਕਮਲ ਪਟਿਆਲਾ ਤੇ ਪਿੰਕੀ ਦੇ ਵਿੱਚ ਫਰਕ ਪੈ ਗਿਆ। ਜਦੋਂ ਦੀ ਇਹ ਵਿੱਚ ਆਈ ਆ ਤਾਂ ਉਹਨਾਂ ਦੀ ਬੋਲਚਾਲ ਘਟ ਗਈ, ਉਹਨਾਂ ਦੀ ਜਮਾਂ ਹੀ ਬਾਨੋਂ ਹਟ ਗਈ। ਲੋਕ ਵੀ ਨਾ ਸੀਬੀਆਈ ਵਾਲਿਆਂ ਨੂੰ ਵੀ ਫੇਲ ਕਰਦੇ ਆ, ਨਿੱਕੀ ਨਿੱਕੀ ਚੀਜ਼ ਨੋਟ ਕਰ ਲੈਂਦੇ ਆ। ਜਾਂ ਖਾਂ ਉਹਨਾਂ ਦੀ ਨਿਗਾਹ ਚੋਂ ਕੋਈ ਚੀਜ਼ ਇਧਰੋਂ ਉਧਰ ਹੋ ਜੂ, ਨਾ ਹੋ ਹੀ ਨਹੀਂ ਸਕਦਾ।
ਕੀ ਖੋਇਆ ਕੀ ਪਾਇਆ, ਇਹ ਕਹਿੰਦੇ ਨੇ ਵਿਚਲੀਆਂ ਗੱਲਾਂ ਵਿਚਲੇ ਹੁੰਦੀਆਂ। ਜੋ ਇਹਨੇ ਬੋਲਿਆ ਪਿੱਠ ਪਿੱਛੇ ਕੁਝ ਹੋਰ, ਮੂੰਹ ਤੇ ਕੁਝ ਹੋਰ। ਮੈਂ ਕਿਸੇ ਦਾ ਕਰ ਲਿਆ, ਹੁਣ ਮੈਂ ਦੱਸ ਵੀ ਨਹੀਂ ਸਕਦੀ, ਮੈਂ ਨਾਮ ਵੀ ਨਹੀਂ ਲੈ ਸਕਦੀ ਤੇ ਨਾ ਮੈਂ ਗੱਲ ਹੀ ਸ਼ੇਅਰ ਕਰ ਸਕਦੀ ਹਾਂ, ਬਟ ਬਹੁਤ ਚੁਭਵੀਂ ਦੁਨੀਆ।
ਚਲੋ। ਮੈਂ ਕਹਿੰਦੀ ਆ ਛੱਡੋ।
ਪਰ ਮੈਂ ਧੋਖਾ ਖਾਇਆ, ਜਿਹੜੀ ਸਹੀ ਆ ਉਹ ਮੈਨੂੰ ਗਲਤ ਲੱਗਦੀ ਹੈ, ਜਿਹੜੀ ਗਲਤ ਆ ਉਹ ਆਪਾਂ ਨੂੰ ਅੱਜ ਦੇ ਟਾਈਮ 'ਚ ਸਹੀ ਲੱਗਦੀ ਹੈ। ਜਦੋਂ ਲੱਤ ਪੈਂਦੀ ਆ ਉਦੋਂ ਆਪਾਂ ਕਹਿੰਦੇ ਆ ਹਾਂ ਸਹੀ ਹੈ।
ਹੂੰ। ਸਹੀ ਗੱਲ ਹੈ।
ਬਸ ਤਾਂ ਕਰਕੇ ਥੋੜਾ ਮੂਡ ਅਪਸੈਟ ਆ ਤਾਂ ਨਹੀਂ ਬੋਲ।
ਮੈਂ ਕਹੂੰਗੀ ਚਲੋ ਛੱਡੋ ਪਰਾਂ, ਇਹ ਦੁਨੀਆਦਾਰੀ ਐਸੀ ਹੀ ਹੈ।
ਬਟ ਇਹ ਬੋਲ ਰਹੇ ਸੀਗੇ, ਇਹਨਾਂ ਨੇ ਦੇਖਿਆ ਸੀਗਾ ਨਾ ਦੀਦੀ ਨੂੰ ਕਿ ਅੱਛੇ ਨੇ, ਵਧੀਆ ਨੇ, ਤੇ ਮੈਂ ਕਿਹਾ ਚਲੋ ਬੁਲਾ ਕੇ ਲਿਆਨੇ ਆ, ਮਿਲੋ ਤੇ ਨਾਲੇ ਫੰਕਸ਼ਨ ਦੇਖੋ।
ਸੱਚੀ ਗੱਲ ਹੈ। ਹੂੰ। ਮਿਲਾ ਲਿਆਉਂਦੇ ਆ, ਹਾਂ। ਸਹੀ ਗੱਲ ਹੈ।
ਸਹੀ ਹੈ।
ਇਹ ਸਾਰੀਆਂ ਹੀ ਭਖੀਆਂ ਪਈਆਂ, ਐਸਾ ਵੀ ਕੀ ਹੋ ਗਿਆ? ਸਾਫ਼-ਸਾਫ਼ ਦੱਸਿਆ ਕਰੋ ਯਾਰ। ਕਹਿੰਦੀਆਂ ਤਾਂ ਕਮਲ ਨੂੰ ਹੀ ਆ, ਪਰ ਲੜਾਈ ਕਿਸ ਗੱਲ ਦੀ ਪਈ ਆ ਇਹ ਸਮਝ ਨਹੀਂ ਲੱਗਦੀ। ਜਾਂ ਤਾਂ ਪਿੰਕੀ ਤੇ ਆ ਕਾਲੇ ਸੂਟ ਵਾਲੀ ਕਹਿੰਦੀ ਹੋਊ ਵੀ ਸਾਡਾ ਚੈਨਲ ਚਲਾ ਕੇ ਦੇ, ਤੇ ਉਹਨੇ ਜਵਾਬ ਦੇਤਾ। ਬਾਕੀ ਯਾਰ ਐਦਾਂ ਨਹੀਂ ਕਰਨਾ ਚਾਹੀਦਾ। ਇੰਨਾ ਪਿੰਕੀ ਨੇ ਕੰਟੈਂਟ ਦਿੱਤਾ ਕਮਲ ਨੂੰ, ਉਹਨਾਂ ਦੇ ਘਰੇ ਜਾ ਜਾ ਕੇ ਖਾਣਾ ਬਣਾਉਂਦੀ ਰਹੀ, ਉਹ ਵੀ ਉਹਨਾਂ ਦੇ ਲਈ, ਤੇ ਹੁਣ ਇੱਕੋ ਦਮ ਹੀ ਸਾਰਾ ਕੁਝ ਬਦਲ ਗਿਆ।
ਇਨਸਾਨ ਆ।
पर आजकल के दुनिया नहीं समझते, आजकल डॉलर
ਹਾਂ,
ਹਾਂ।
और कुछ नहीं समझते।
ਦੇਖੋ ਸਾਰੇ ਆਪਣੇ ਘਰ 'ਚ ਵਧੀਆ ਹੀ ਹੁੰਦੇ ਨੇ।
हमारे वर्गे बंदे ने टुच समझते हैं हमारे
ਵਧੀਆ ਹੁੰਦੇ।
ਦੇਖੋ, ਆਪਾਂ ਆਪਣੇ ਆਪਣੇ ਘਰਾਂ 'ਚ ਸਾਰੇ ਰਾਜੇ ਆ, ਹਨਾ?
वर्गे बंदे ने। आज चलो मैं ਅੱਜ ਨੇ ਪਤਾ ਕੀ ਹੈ, हाँ
ਸਭ ਰੋਟੀ ਖਾ ਕੇ ਸੌਂਦੇ ਆ, ਕਿਸੇ ਨੂੰ ਹੰਕਾਰ ਨਾ ਦਿਖਾਓ। ਇਹ ਨਹੀਂ ਕਿ ਚਾਹ ਪੀ ਕੇ ਬਾਅਦ ਚ ਉਹਨੂੰ ਦਿਖਾਓ ਨਾ ਇੰਨੇ ਪੱਤੀ
ਹਾਂ, ਸਾਰੇ ਆਪਾਂ ਰਾਜੇ ਆ।
नहीं नहीं, मेरे चलो गरीबी करके तो चल बंदा
ਚਾਹ ਚ ਇੰਨੇ ਦਾਣੇ ਪਾਏ ਸੀ।
ਸੱਚੀ ਗੱਲ।
जज करता ना, ऐसा जज करने वाले के देखना ਥੱਲੇ रह गए तो मैं ना ऊपर दिखाऊं, फिर देखी कोई चक्कर नहीं है।
ਸੱਚੀ ਗੱਲ ਹੈ।
ਹੂੰ।
फिर क्या दुनिया ने मैं देखती बंदे ने भी प्यार करके देखी, जनानी ने भी प्यार करके, पीछे बंदे भी हटी, जनानी भी हटी, ना कि मैंने हटी। जब मैं हटूंगी फिर मेरे मुंह में डंडा भरो, फिर देखो यही जी नहीं है मैं।
ਸੱਚੀ। ਸੱਚੀ ਗੱਲ ਹੈ। ਹਾਂ, ਸਹੀ ਗੱਲ ਹੈ।
हाँ, क्योंकि हमेशा ना मैं कभी भी बंदे से भी प्यार किया, बंदे भी ਛੱਡੀ, ਜਨਾਨੀ भी प्यार की, ਜਨਾਨੀ भी ਛੱਡੀ, मैं नहीं नहीं ਛੱਡੀ कोई किसी सामने पूछ लो, चाहे दस बंदे के सामने।
ਛੱਡ। ਸਹੀ ਗੱਲ ਹੈ।
जब मैं ਛੱਡੂਗਾ मेरे मुंह पे थप्पड़ मारो और बोलो, पर यही चीज है ही नहीं।
ਮਾਰੋ, ਸਹੀ ਗੱਲ ਹੈ।
मैं दुनिया पता नहीं कही जी रंग कही जी देखा था, पर मैं आज तक किसी के रंग ही नहीं पहचान पाया। मैं तो सोच रहा जैसे मैं हूँ जैसे दुनिया भी होगा।
ਤੂੰ ਆਪਣਾ ਸਮਝਦੀ ਆ ਸਭ ਨੂੰ, ਹਾਂ।
हाँ जी आंटी, और क्या।
ਪਿੰਕੀ ਦੇ ਤਾਂ ਹਾਲ ਬੁਰੇ ਹੋਏ ਪਏ ਆ। ਬਾਕੀ ਆਪਾਂ ਨਾ ਗੈਸ ਕਰਦੇ ਆਂ ਵੀ ਇਹਨਾਂ ਦੀ ਲੜਾਈ ਕਿਸ ਗੱਲ ਤੋਂ ਹੋਈ ਹੋਊਗੀ। ਹੋ ਸਕਦਾ ਕਮਲ ਨੇ ਪਿੰਕੀ ਨੂੰ ਟਰਾਈਪੋਡ ਲੈਣ ਦੀ ਜਗ੍ਹਾ ਰਿੰਗ ਲਾਈਟ ਦੀ ਵਾਇਰ 'ਚ ਉਲਝਾਤਾ ਹੋਵੇ, ਜਾਂ ਹੋ ਸਕਦਾ ਪਿੰਕੀ ਨਾਲ ਕੋਲੈਬ ਕਰਕੇ ਫਿਰ ਵੀਡੀਓ ਹਟਾ ਲਈ ਹੋਵੇ, ਜਾਂ ਹੋ ਸਕਦਾ ਟਾਈਟਲ 'ਚ ਆਪਣਾ ਨਾਂ ਲਾ ਕੇ ਪਿੰਕੀ ਨੂੰ ਕ੍ਰੌਪ ਕਰਤਾ ਹੋਵੇ। ਬਸ ਇਹਨਾਂ ਚੀਜ਼ਾਂ ਪਿੱਛੇ ਇਹਨਾਂ ਦੀ ਲੜਾਈ ਹੋ ਸਕਦੀ ਆ, ਹੋਰ ਇਹਨਾਂ ਨੇ ਕਿਹੜਾ ਪੈਲੀ ਵੰਡਣੀ ਆ। ਇੰਟਰਨੈਟ ਦੀਆਂ ਯਾਰੀਆਂ ਇੰਟਰਨੈਟ ਤੇ ਹੀ ਟੁੱਟ ਜਾਂਦੀਆਂ ਹੁੰਦੀਆਂ, ਚਾਹੇ ਕੋਈ ਵੀ ਆ, ਆਪਣੇ ਫਾਇਦੇ ਨੂੰ ਹੀ ਇੱਕ ਦੂਜੇ ਪਿੱਛੇ ਤੁਰਿਆ ਫਿਰਦਾ ਹੁੰਦਾ, ਤੇ ਜਦੋਂ ਉਹ ਫਾਇਦਾ ਨਿਕਲਣੋਂ ਬੰਦ ਹੋ ਜੇ ਫਿਰ ਬਸ।
मैं कभी किसी के बारे में ਮਾੜਾ ਚੰਗਾ नहीं बोलता, दुनिया ਪਾਵੇ चाहे ਲੱਖ बुरा बोलते हैं सब, पिंकी यही जी है, पिंकी वही जी है, है बहुत समझ की है, ठीक है, जैसा भी मैं ਵਧੀਆ हूँ, ठीक है, गलत है, अच्छी भी है, ਮਾੜੀ है, कोई चक्कर नहीं।
ਸਹੀ ਗੱਲ ਹੈ। ਵਧੀਆ। ਆਪਣੇ ਘਰ ਆ, ਆਪਾਂ ਆਪਣੇ ਘਰੇ ਆ।
चाहे ਪਿੱਠ दिखाओ चाहे जो मर्जी करो, मुझे कोई टेंशन नहीं है। मेरे भी बच्चे है, ਕੁੜੀ है, कोई चक्कर नहीं।
ਸਹੀ ਗੱਲ ਹੈ।
आज ਮਾੜਾ टाइम है, कल सुखी भी आएगा।
ਚੰਗਾ ਵੀ
ਹਾਂ, ਬਿਲਕੁਲ।
ਇਹ ਵੀ ਨਾ ਸੋਚੋ, ਬੇਸ਼ੱਕ ਚਾਹੇ ਮੇਰਾ ਆਦਮੀ ਆਟੋ ਚਲਾ ਰਿਹਾ, ਜੋ ਮਰਜ਼ੀ, ਮੈਂ ਖੁਸ਼ ਹਾਂ।
ਮਿਹਨਤ
ਲੋਕਾਂ ਦੇ ਪੈਸੇ ਦੇਖ ਕੇ ਮੈਂ ਹੰਕਾਰ ਨਹੀਂ ਕਰਦੀ।
ਨਹੀਂ, ਪਹਿਲਾ ਨੰਬਰ ਦਾ ਮਾੜਾ ਟਾਈਮ ਹੈ ਕਾਹਦਾ? ਰੋਟੀ ਖਾ ਰਹੇ, ਕੱਪੜਾ ਪਾਇਆ, ਵਧੀਆ ਸੋ ਰਹੇ।
ਪਤਾ ਕੀ ਹੈ, ਹਮੇਸ਼ਾ ਮੈਂ ਇੱਕ ਗੱਲ ਕਵਾਂ, ਹਮੇਸ਼ਾ ਨਾ ਆਪਣੇ ਤੋਂ ਨੀਚੇ ਵਾਲੇ ਨੂੰ ਦੇਖ ਕੇ ਜੀਓ, ਆਪਣੇ ਤੋਂ ਉੱਪਰ ਵਾਲੇ ਨੂੰ ਨਹੀਂ, ਆਪਣੇ ਤੋਂ
ਮੈਂ ਆਪਣਾ ਮਾੜਾ ਟਾਈਮ ਲੈ ਕੇ
ਬਈ ਇਹ ਦੁਨੀਆ ਦੀ ਰੀਤ ਆ, ਜਦੋਂ ਕਿਸੇ ਨੂੰ ਚਾਰ ਛਿੱਲੜ ਬਣਨ ਲੱਗ ਜਾਣ ਤਾਂ ਯਾਰੀਆਂ ਦੋਸਤੀਆਂ ਵੀ ਫਿੱਕੀਆਂ ਪੈ ਜਾਂਦੀਆਂ। ਇਹਨਾਂ ਦੇ ਅਕੋਰਡਿੰਗ ਕਮਲ 'ਚ ਹੁਣ ਐਟੀਟਿਊਡ ਆ ਗਿਆ, ਕਿਉਂਕਿ ਉਹਦੇ ਵਿਊ ਵੱਧ ਆਉਣ ਲੱਗ ਪਏ, ਉਹ ਆਪਦੇ ਘਰੇ ਸੌਖੀ ਹੋ ਗਈ, ਕਮਾਈ ਚੰਗੀ ਹੋਣ ਲੱਗ ਪਈ। ਹੁਣ ਇਹਨਾਂ ਨੂੰ ਉਹ ਟਿੱਚ ਨਹੀਂ ਜਾਂਦੀ। YouTube ਨੇ ਉਹਨੂੰ ਐਮਬੈਸਡਰ ਬਣਾ ਲਿਆ, ਕਹਿੰਦਾ welcome to the influencer zone. ਹੁਣ ਨਹੀਂ ਇਹਨਾਂ ਦੇ ਮੂੰਹ ਲੱਗਣਾ। ਬਾਕੀ ਯਾਰ ਦੋਨਾਂ ਚੋਂ ਨਾ ਘੱਟ ਕੋਈ ਵੀ ਨਹੀਂ ਹੈਗੀ। ਚੱਲ ਜੇ ਉਹਦੇ ਨਾਲ ਕੋਈ ਗੱਲਬਾਤ ਹੋ ਵੀ ਗਈ ਸੀ, ਇਹ ਨਾ ਦਵਾ ਦਵਾ ਕੇ ਨੈੱਟ ਤੇ ਇੱਕ ਦੂਜੇ ਨੂੰ ਭੰਡਣ ਲੱਗ ਜਾਂਦੀਆਂ। ਮਤਲਬ ਇਹਨਾਂ ਦੀ ਜ਼ਮੀਰ ਇਜਾਜ਼ਤ ਕਿਵੇਂ ਦਿੰਦੀ ਆ ਵੀ ਇੱਕ ਦੂਜੇ ਬਾਰੇ ਐਵੇਂ ਸੋਸ਼ਲ ਮੀਡੀਆ ਤੇ ਆ ਕੇ ਡਰਾਮਾ ਕਰੀਏ? ਤੇ ਕਮਲ ਨੇ ਤਾਂ ਹਜੇ ਤੱਕ ਇਹਨਾਂ ਬਾਰੇ ਕੁਛ ਨਹੀਂ ਕਿਹਾ, ਪਰ ਜੇ ਹੁਣ ਇਹਨਾਂ ਨੇ ਛੇੜ ਹੀ ਲਿਆ ਮੁੱਦਾ ਤਾਂ ਉਹ ਵੀ ਪੱਕਾ ਬੋਲੂਗੀ ਕੁਛ ਨਾ ਕੁਛ। ਚਲੋ ਜੋ ਵੀ ਹੋਵੇ, ਪਰ ਆਡੀਅੰਸ ਦੀਆਂ ਮੌਜਾਂ ਸੱਚ, ਨਾਲੇ ਇਹਨਾਂ ਦੀਆਂ ਵੀ ਲੜਾਈ ਸਿਰੋਂ ਹੀ ਤਾਂ ਇਹ ਚੱਲਦੀਆਂ। ਇੱਥੋਂ ਹੀ ਤਾਂ ਇਹਨਾਂ ਨੂੰ ਵਿਊ ਆਉਂਦੇ ਆ, ਇੱਥੋਂ ਹੀ ਤਾਂ ਇਹਨਾਂ ਨੂੰ ਕਮਾਈ ਹੁੰਦੀ ਆ। ਹੋਰ ਕਿਹੜੀ ਵਲੌਗ 'ਚ ਮਿਹਨਤ ਕਰਕੇ ਕਮਾਈ ਕਰਨੀ ਹੁੰਦੀ ਆ?
ये बड़ी अच्छी बात कही आप।
मैं तो हूँ थोड़ी सी मजबूर है थी, इस करके दुनिया ना सोचता है ये कितना गरीबी है, ये तो कुछ कर भी नहीं पाता है, सारे चीज ले तरसता है। तरसने वाली बात नहीं है, कल के मैं रानी भी थे, आज मैं थोड़ा सा मजबूरी है ता करके।
ਕੁਛ ਨਹੀਂ ਹੁੰਦਾ, ਚੱਲਦਾ।
मैं तो जो चीज मैंने देखी ना, दुनिया हूँ देखने लगी, मैं दुनिया ना दिखा चुकी है। हाँ, मैंने सब कुछ देखे है, चाहे भावे मैं जैसे मर्जी, चाहे मैं गलत थी अच्छी थी, मैं अपनी दम पे थी ना लोगों के पीछे लग के।
ਸਹੀ ਗੱਲ।
ਵਾਹ, ਇਹ ਹੋਈ ਨਾ ਗੱਲ। ਕਮਲ ਹੁਣ ਜਿਹੜਾ ਕੁਝ ਦੇਖਣ ਲੱਗੀ ਆ, ਪਿੰਕੀ ਨੇ ਉਹ ਚੀਜ਼ਾਂ ਕਦੋਂ ਦੀਆਂ ਕਰਕੇ ਛੱਡਤੀਆਂ। ਫਿਰ ਕੀ ਹੋਇਆ ਹੁਣ ਮਾੜਾ ਟਾਈਮ ਚੱਲਦਾ ਤਾਂ? ਦਬਦੀ ਨਹੀਂ ਪਿੰਕੀ, ਕਰ ਦੂਗੀ ਆਰ ਪਾਰ। ਅਗਲੀ ਨੇ ਹੁਣ ਚੈਨਲ ਬਣਾ ਲਿਆ, ਹੁਣ ਦੱਸੂਗੀ ਕਮਲ ਨੂੰ ਵੀ ਤੂੰ ਕਿਸ ਬਾਗ ਦੀ ਮੂਲੀ ਆ। ਚਲੋ ਯਾਰ, ਮਜ਼ਾਕ ਤੋਂ ਹਟ ਕੇ, ਪਿੰਕੀ ਵਲੌਗ 'ਚ ਕਹਿੰਦੀ ਆ ਵੀ ਮੇਰੇ ਘਰ ਦੀ ਹਾਲਤ ਬੁਰੀ ਆ, ਮੇਰੇ ਘਰ ਦੀਆਂ ਕੰਧਾਂ ਵੀ ਪਲਸਤਰ ਨਹੀਂ ਹੋਈਆਂ। ਜਿਹੜਾ ਹੁਣ ਰੀਸੈਂਟਲੀ ਤੁਹਾਨੂੰ ਐਡ ਕੀਤੀਆਂ ਸੀ ਗੱਲਾਂ, ਉਹਦੇ ਵਿੱਚ ਹੀ ਕਹਿੰਦੀ ਪਈ ਆ। ਜੇ ਇਹ ਸਹੀ ਤਰੀਕੇ ਨਾਲ ਮਿਹਨਤ ਕਰੂਗੀ ਤਾਂ ਇਹਨੂੰ ਸਪੋਰਟ ਕਰਿਓ, ਬਟ ਮੈਨੂੰ ਲੱਗਦਾ ਨਹੀਂ, ਕਿਉਂਕਿ ਇਹਨਾਂ ਦੀ ਸ਼ੁਰੂਆਤ ਹੀ ਡਰਾਮੇ ਤੇ ਲੜਾਈ ਤੋਂ ਹੋਈ ਆ। ਬਾਕੀ ਹੋ ਸਕਦਾ ਇਹ ਡਰਾਮਾ ਸਕ੍ਰਿਪਟਡ ਵੀ ਹੋਵੇ, ਕਿਉਂਕਿ ਪਿੰਕੀ ਦਾ ਚੈਨਲ ਚਲਾਉਣ ਵਾਸਤੇ ਤੁਹਾਨੂੰ ਤਾਂ ਪਤਾ ਹੀ ਆ, ਇਹ ਸਭ ਕੁਝ ਇਹ ਲੋਕ ਜਾਣ ਕੇ ਕਰਦੇ ਹੀ ਰਹਿੰਦੇ ਆ। ਜਾਂ ਤਾਂ ਜਦੋਂ ਕਿਸੇ ਦਾ ਨਵਾਂ ਚੈਨਲ ਬਣਾਉਣਾ ਹੋਵੇ ਜਾਂ ਜਦੋਂ ਕਿਸੇ ਦੇ ਵਿਊ ਘਟ ਜਾਣ, ਤਾਂ ਫਿਰ ਇਹੋ ਜਿਹੀਆਂ ਸਟ੍ਰੈਟੇਜੀਜ਼ ਅਪਣਾਉਂਦੇ ਆ। ਬਾਕੀ ਆਪਾਂ ਜ਼ਿਆਦਾ ਕੁਝ ਕਹਿ ਨਹੀਂ ਸਕਦੇ, ਜਿਵੇਂ ਜਿਵੇਂ ਪਿੰਕੀ ਦੇ ਵਲੌਗ ਆਉਣਗੇ, ਉਹਦੇ ਕੰਟੈਂਟ ਨੂੰ ਵੇਖ ਕੇ ਫਿਰ ਹੀ ਆਪਾਂ ਉਹਨੂੰ ਜੱਜ ਕਰਾਂਗੇ। ਬਾਕੀ ਗਾਇਜ਼, ਅੱਜ ਦੀ ਵੀਡੀਓ ਨੂੰ ਆਪਾਂ ਕਰਦੇ ਹਾਂ ਇੱਥੇ ਹੀ ਖਤਮ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਐਂਡ ਹਰ ਇੱਕ ਵੀਡੀਓ ਤੇ ਸੋਹਣੇ ਸੋਹਣੇ ਕਮੈਂਟਸ ਕਰਨ ਲਈ ਤੁਹਾਡਾ ਤਹਿ ਦਿਲ ਤੋਂ ਧੰਨਵਾਦ।